ਬਾਠ ਸਾਹਿਬ, ਜਿਹੜੀ ਅੱਜ ਦੀ ਇਹ ਮੀਟਿੰਗ ਰੱਖੀ ਗਈ ਹੈ, ਪ੍ਰੈਸ ਕਾਨਫਰੰਸ, ਕਿਸ ਮੁੱਦੇ ਨੂੰ ਲੈ ਕੇ ਤੇ ਕੀ ਵੱਡਾ ਖੁਲਾਸਾ ਤੁਸੀਂ ਕਰਨ ਜਾ ਰਹੇ ਹੋ?
ਦੇਖੋ ਜੀ, ਇਹ ਬਹੁਤ ਬਰਨਾਲੇ ਦੇ ਵਿੱਚ ਮਤਲਬ ਕਿ ਪਹਿਲੇ ਜਿੰਨੀ ਕੁ ਸਾਡੀ ਉਮਰ ਆ, 50 ਸਾਲਾਂ ਦੇ ਵਿੱਚ ਤਾਂ ਇਹੋ ਜਿਹਾ ਕੁਝ ਕਿਸੇ ਨੇ ਦੇਖਿਆ ਨਹੀਂ ਜਿਹੜਾ ਬਰਨਾਲੇ 'ਚ ਹੁਣ ਹੋ ਰਿਹਾ। ਕਾਰਨ ਕੀ ਆ? ਬਰਨਾਲੇ ਦੀ ਟਰੱਕ ਯੂਨੀਅਨ ਦੀ ਇੱਕ ਜਾਇਦਾਦ ਆ, ਕੰਡਾ ਲੱਗਿਆ ਹੋਇਆ ਉੱਥੇ, ਜਿਹੜੀ ਆਪਣੀ ਓਸਵਾਲ ਟਾਊਨਸ਼ਿਪ ਆ ਉਹਦੇ ਬਿਲਕੁਲ ਸਾਹਮਣੇ 50 ਵਿਸਵੇ ਜਗ੍ਹਾ ਉਹ, ਮਤਲਬ ਕਿ ਯੂਨੀਅਨ ਨੇ ਅੱਜ ਤੋਂ 30-35 ਸਾਲ ਪਹਿਲਾਂ ਉਹ ਖਰੀਦੀ ਸੀ। ਉਹਦੀ ਮਲਕੀਅਤ ਆ ਜਿਹੜੀ ਉਹ ਟਰੱਕ ਯੂਨੀਅਨ ਦੇ ਉਹ ਅਦਾਰੇ ਦੇ ਨਾਮ। ਤੇ ਇਹ ਜਿਹੜੇ ਆਪਣੇ ਹੋਣਹਾਰ ਐਮਪੀ ਸਾਹਿਬ ਦੀ ਰਹਿਨਮਾਈ ਚ ਉਰੇ ਇਹਨਾਂ ਨੇ ਕੀ ਕੀਤਾ, ਉਹ ਜਿਹੜੀ ਜਾਇਦਾਦ ਆ ਉਹਦਾ ਇੰਤਕਾਲ ਇਹਨਾਂ ਨੇ ਆ 16 ਤਰੀਕ ਨੂੰ ਮਨਜੀਤ ਕੌਰ ਦੇ ਨਾਂ ਇਹਨਾਂ ਨੇ ਦਰਜ ਕਰਾਤਾ ਜੀ। ਇੰਤਕਾਲ ਕਹਿਣ ਤੋਂ ਮਤਲਬ ਕਾਗਜ਼ਾਂ 'ਚ ਇਹਨਾਂ ਨੇ ਲੀਜ਼ ਤੇ ਦੇਤੀ 20 ਸਾਲਾਂ ਲਈ। ਉਹਦੇ 'ਚ ਲਿਖਤਾ, ਜਿਹੜੀ ਉਹ ਡੀਡ ਆ ਉਹਦੇ 'ਚ ਲਿਖਿਆ ਵੀ 20 ਸਾਲਾਂ ਲਈ ਉਹ ਲੀਜ਼ ਤੇ ਦੇਤੀ ਤੇ 15 ਸਾਲ, 20 ਸਾਲਾਂ ਤੋਂ ਬਾਅਦ ਅਗਲੇ 15 ਸਾਲ ਉਹ ਜਿਹੜੀ ਉਹ ਮਾਲਕਨ ਆ ਮਨਜੀਤ ਕੌਰ ਬਣਾਈ ਇਹਨਾਂ ਨੇ, ਉਹ ਉਹਨੂੰ ਮਤਲਬ ਕਿ 15 ਸਾਲ ਲਈ ਵਧਾ ਸਕਦੀ ਹੈ। ਇਹਦਾ ਮਤਲਬ ਮੁੱਕਦੀ ਗੱਲ ਇਹ ਆ ਵੀ 35 ਸਾਲ ਲਈ ਉਹ ਲੀਜ਼ ਤੇ ਦੇਤਾ ਤੇ ਤੁਸੀਂ ਹੈਰਾਨ ਹੋ ਜਾਓਗੇ, 6500 ਰੁਪਈਆ ਸਾਲਾਨਾ ਕਿਰਾਏ ਤੇ। ਮਤਲਬ ਕਿ ਉਹ ਉਹਦੇ ਮੂਹਰੇ ਓਸਵਾਲ ਟਾਊਨਸ਼ਿਪ ਆ, ਤੁਸੀਂ ਸਾਰੇ ਜਾਣਦੇ ਹੋ, ਓਸਵਾਲ ਟਾਊਨਸ਼ਿਪ 'ਚ 20 ਤੋਂ 25 ਲੱਖ ਰੁਪਈਆ ਵਿਸਵੇ ਦਾ ਭਾਅ। ਜੇ 20 ਲੱਖ ਰੁਪਈਆ ਵੀ ਮੋਟਾ ਮੋਟਾ 18-20 ਲੱਖ ਰੁਪਈਆ ਵੀ ਆਪਾਂ ਉਹ ਕਮਰਸ਼ੀਅਲ ਪ੍ਰਾਪਰਟੀ ਦਾ ਰੱਖ ਲਈਏ ਤਾਂ ਉਹਦੀ ਘੱਟੋ ਘੱਟ 50 ਵਿਸਵਿਆਂ ਨੂੰ ਆਪਾਂ ਲਾ ਲਈਏ ਤਾਂ 8-9 ਕਰੋੜ ਰੁਪਏ ਦੀ ਪ੍ਰਾਪਰਟੀ ਆ ਉਹ। 8-9 ਕਰੋੜ ਰੁਪਏ ਦੀ ਪ੍ਰਾਪਰਟੀ ਜਿੱਥੇ ਆਲਰੇਡੀ ਕੰਡਾ ਲੱਗਿਆ ਵਾ, ਜਿਹੜੀ ਕੰਡੇ ਦੀ ਕਮਾਈ 5-7 ਹਜ਼ਾਰ ਰੁਪਈਆ ਡੇਲੀ ਦੀ ਆ, ਮੈਂ ਡੇਲੀ ਦੀ, ਉਹਨੂੰ 6500 ਰੁਪਈਆ ਸਾਲ ਤੇ ਇਹ ਲੀਜ਼ ਤੇ ਦੇ ਰਹੇ ਆ। ਇੱਥੋਂ ਦੇ ਇਮਾਨਦਾਰ 6500 ਰੁਪਈਆ ਸਾਲ ਦੇ ਲੀਜ਼ ਤੇ ਦੇ ਰਹੇ ਆ, ਜਿਹਦੀ ਡੇਲੀ ਦੀ ਕਮਾਈ 6-7 ਹਜ਼ਾਰ ਆ। ਤੇ ਜਦੋਂ ਮਤਲਬ ਕਿ ਉਹ ਆ ਜਾਂਦੀ ਆ, ਆਪਣੀ ਸਪੈਸ਼ਲ ਆ ਜਾਂਦੀ ਆ, ਤਾਂ ਉਹਦੀ ਕਮਾਈ ਵੱਧ ਕੇ 20,000 ਰੁਪਈਆ ਹੋ ਜਾਂਦੀ ਆ, ਕਿਉਂਕਿ ਉਦੋਂ ਗੱਡੀਆਂ ਵੱਧ ਜਾਂਦੀਆਂ ਨੇ, ਪਰਚੀਆਂ ਵੱਧ ਜਾਂਦੀਆਂ ਨੇ, ਕਿਉਂਕਿ ਉਹ ਵੇਟ ਕਰਦਾ ਨਾ ਕੰਡਾ, ਤੇ ਉਦੋਂ ਮਤਲਬ ਕਿ 20,000 ਦੇ ਲਗਭਗ ਉਹ ਕਮਾਈ ਹੋ ਜਾਂਦੀ ਆ। ਮਤਲਬ ਕਿ ਉਹ 6500 ਰੁਪਈਆ ਸਾਲ ਦੇ ਮਾਸਕ ਇਹ ਲੀਜ਼ ਤੇ ਦੇ ਰਿਹਾ। ਮਤਲਬ ਮੋਟੀ ਮੋਟੀ ਗੱਲ ਇਹ 6500 ਕੁਛ ਨਹੀਂ, ਇਹ ਤਾਂ ਸਿਰਫ ਸਿੱਧਾ ਉਹ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਆ ਵੀ ਅਸੀਂ ਉਹ ਤੇ ਕਬਜ਼ਾ ਕਰ ਲਾਂਗੇ ਸਰਕਾਰਾਂ 35 ਸਾਲਾਂ ਬਾਅਦ। ਬਾਈ ਜੀ, ਕਿਹੜੇ ਰਾਜੇ ਦੀ ਪਰਜਾ ਆ? ਬਾਈ ਜੀ ਸਾਡੇ ਹਰਮਿੰਦਰ ਸਿੰਘ ਜੀ ਨੇ, ਇਹਨਾਂ ਦੀ 60-65 ਸਾਲ ਦੀ ਉਮਰ ਆ, ਇਹਨਾਂ ਦੇ ਗਾਹਾਂ ਜਨਰੇਸ਼ਨ ਆਊਗੀ 30-35 ਸਾਲਾਂ ਬਾਅਦ, ਤਾਂ ਗਾਹਾਂ ਵਾਲੇ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਇੱਥੇ ਕੋਈ ਟਰੱਕ ਯੂਨੀਅਨ ਦੀ ਜਾਇਦਾਦ ਵੀ ਹੁੰਦੀ ਸੀ। ਉੱਥੇ ਕੋਈ ਪ੍ਰਾਪਰਟੀ ਪਾ ਦੇਣਗੇ, ਉੱਥੇ ਕੋਈ ਕੁਝ ਵੀ ਬਣਾ ਦੇਣਗੇ, ਬਾ ਅਗਲਾ ਕੋਈ ਹਾਂ ਪਹਿਲਾਂ ਹੁੰਦੀ ਸੀ। ਉਹ ਜਿਵੇਂ ਆਪਾਂ ਕਹੀ ਜਾਂਦੇ ਹਾਂ, ਫਲਾਨੀ ਜੀ ਨਜ਼ੂਲ ਦੀ ਜਾਇਦਾਦ ਸੀ ਜੀ, ਫਲਾਨੀ ਐ ਸੀ, ਕਬਜ਼ਾ ਕਰਨ ਨੂੰ ਫਿਰਦੇ ਆ, ਮਤਲਬ ਕਿ ਸਿੱਧਾ। ਸੋ ਅੱਜ ਅਸੀਂ ਉੱਥੇ ਸਾਰੇ ਟਰੱਕ ਆਪਰੇਟਰ ਇਕੱਠੇ ਹੋਏ ਸੀ, ਸਾਰੇ ਭਰਾਵਾਂ ਨੇ ਇਹੀ ਉੱਥੇ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕੀਤੀ ਵੀ ਇਹਦਾ ਇੰਤਕਾਲ ਆ ਜਿਹੜਾ ਵਾਪਸ 15 ਦਿਨਾਂ ਦਾ ਟਾਈਮ ਦਿੱਤਾ ਵੀ ਡੀਸੀ ਬਰਨਾਲਾ ਨੂੰ ਆਰਡਰ ਕਰੋ, 15 ਦਿਨਾਂ ਦੇ ਵਿੱਚ ਇੰਤਕਾਲ ਵਾਪਸ ਆ ਜਿਹੜਾ ਯੂਨੀਅਨ ਦੇ ਨਾਂ ਹੋਣਾ ਚਾਹੀਦਾ। ਜੇ 15 ਦਿਨਾਂ 'ਚ ਯੂਨੀਅਨ ਦੇ ਨਾਂ ਇੰਤਕਾਲ ਨਾ ਹੋਇਆ ਤਾਂ ਅੱਜ ਸਾਰਿਆਂ ਨੇ ਉੱਥੇ ਪ੍ਰਣ ਲਿਆ ਵੀ ਅਸੀਂ ਪੱਕੇ ਧਰਨੇ ਤੇ ਬੈਠਾਂਗੇ, ਪੱਕਾ ਧਰਨਾ ਲਾਵਾਂਗੇ ਤੇ ਇੱਥੇ ਕੋਈ ਕਿਸੇ ਨੂੰ ਇਸ ਜ਼ਮੀਨ 'ਚ ਵੜਨ ਨਹੀਂ ਦੇਵਾਂਗੇ ਆਉਣ ਵਾਲੇ ਸਮੇਂ 'ਚ। ਜਿੰਨਾ ਮਰਜ਼ੀ ਸਾਨੂੰ ਸੰਘਰਸ਼ ਤਿੱਖਾ ਕਰਨਾ ਪੈ ਜੇ। ਅੱਜ ਅਸੀਂ ਅਲਟੀਮੇਟਮ ਦੇ ਕੇ ਆਏ ਹਾਂ, ਸੋ ਅਸੀਂ ਹੁਣ 15 ਦਿਨ ਵੇਟ ਕਰਨਾ। ਜੇ 15 ਦਿਨਾਂ 'ਚ ਇਹਨਾਂ ਨੇ ਇੰਤਕਾਲ ਵਾਪਸ ਕਰ ਲਿਆ ਤਾਂ ਠੀਕ ਆ, ਨਹੀਂ ਅਸੀਂ ਉੱਥੇ ਪੱਕਾ ਟੈਂਟ ਲਾ ਕੇ ਪੱਕਾ ਧਰਨਾ ਲੱਗੂਗਾ। ਹੁਣ ਇਹਨਾਂ ਨੇ, ਕਿਉਂਕਿ ਮਲਕੀਅਤ ਹੁੰਦੀ ਆ ਬਾਈ ਆਸ਼ੀਸ਼, ਮਲਕੀਅਤ ਹੁੰਦੀ ਆ, ਜਾਂ ਤਾਂ ਕਬਜ਼ਾ ਆਪਾਂ ਵੈਸੇ ਕਰ ਸਕਦੇ ਹਾਂ ਵੀ ਆਪਾਂ ਜਾ ਕੇ ਉਹ ਚੀਜ਼ ਤੇ ਕਬਜ਼ਾ ਕਰ ਲਿਆ, ਇੱਕ ਤਾਂ ਉਹ ਹੁੰਦਾ, ਇੱਕ ਹੁੰਦਾ ਕਾਗਜ਼ਾਂ ਦੇ ਵਿੱਚ ਵੀ ਕੌਣ ਕਿਹਦਾ ਨਾਮ ਬੋਲਦਾ। ਹੁਣ ਕਾਗਜ਼ਾਂ ਦੇ ਨਾਂ ਤਾਂ ਮਨਜੀਤ ਕੌਰ ਦਾ ਬੋਲਣ ਲੱਗ ਗਿਆ, ਕਾਗਜ਼ਾਂ 'ਚ ਤਾਂ ਕਬਜ਼ਾ ਕਰ ਲਿਆ ਇਹਨਾਂ ਨੇ, ਕਿਉਂਕਿ ਭਾਈ ਅਗਲਿਆਂ ਦੀ ਸਰਕਾਰ ਆ, ਅਗਲਿਆਂ ਦੀ ਸਰਕਾਰ ਆ, ਕਾਗਜ਼ਾਂ 'ਚ ਤਾਂ ਇਹਨਾਂ ਨੇ ਕਬਜ਼ਾ ਕਰ ਲਿਆ, ਪਰ ਉਥੇ ਧਰਾਤਲ ਤੇ ਕਬਜ਼ਾ ਨਾ ਅੱਜ ਹੋਣ ਦਈਏ ਨਾ ਕੱਲ੍ਹ ਹੋਣ ਦਈਏ। ਇਹ ਸਿੱਧਾ ਚੈਲੰਜ ਆ ਇਹਨਾਂ ਨੂੰ। ਜੇ ਇੰਨੀ ਇਹਨਾਂ 'ਚ ਤਾਕਤ ਆ ਤਾਂ ਧਰਾਤਲ ਤੇ ਕਬਜ਼ਾ ਕਰਕੇ ਦਿਖਾਉਣ। ਅਸੀਂ ਬੈਠੇ ਆ ਉੱਥੇ, ਚਾਹੇ ਸਾਡੇ ਉੱਤੋਂ ਦੀ ਲੰਘਾ ਲੈਣ, ਇਹਨਾਂ ਕੋਲ ਪੁਲਿਸ ਆ, ਇਹਨਾਂ ਕੋਲ ਸਭ ਕੁਝ ਆ, ਕੋਈ ਗੱਲ ਨਹੀਂ। ਜੇ ਤੁਹਾਡੇ 'ਚ ਬਹੁਤ ਤਾਕਤ ਆ ਤੁਸੀਂ ਉਵੇਂ ਆ ਜਾਓ, ਠੀਕ ਹੈ ਨਾ, ਤੁਸੀਂ ਸਾਡੇ ਉੱਤੋਂ ਹੀ ਲੰਘ ਜਾਓ। ਜੇ ਤੁਹਾਨੂੰ ਲੱਗਦਾ ਵੀ ਇੱਥੇ ਲੋਕਾਂ ਨੂੰ ਕੁਚਲ ਕੇ, ਜਿਵੇਂ ਚਾਈਨਾ 'ਚ ਲੋਕਾਂ ਦੇ ਗੋਲੀ ਮਾਰ ਕੇ ਕਬਜ਼ੇ ਹੁੰਦੇ ਆ, ਜੇ ਐਂ ਲੱਗਦਾ ਵੀ ਭਾਈ ਬਰਨਾਲੇ ਵੀ ਹੋ ਸਕਦਾ, ਤੁਸੀਂ ਬਰਨਾਲੇ ਕਰਕੇ ਦੇਖ ਲਓ। ਸੋ ਅਸੀਂ ਇਹ ਸਿੱਧਾ ਚੈਲੰਜ ਆ ਜਿਹੜਾ ਇੱਥੋਂ ਦੇ ਮੀਤ ਹੇਅਰ ਨੂੰ ਕਰਦੇ ਆ ਵੀ ਭਾਈ ਤੂੰ ਫਿਰ ਜੇ ਇੰਨੇ ਹੀ ਤੂੰ ਹੁਣ ਲੋਕਾਂ ਨੂੰ ਲੱਗ ਗਿਆ ਲੋਕਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਕਰਾਉਣ, ਤਾਂ ਤੁਸੀਂ ਭਾਈ ਹੁਣ ਇਹ ਧੱਕੇ ਨਾਲ ਇਹ ਵੀ ਕਬਜ਼ਾ ਕਰ ਲਿਓ।
ਇਹ ਮਨਜੀਤ ਕੌਰ ਕੌਣ ਹੈ?
ਇਹ ਮਨਜੀਤ ਕੌਰ ਕੋਈ ਜੀ ਸੰਗਰੂਰ ਦੇ ਨੇ, ਕੋਈ ਸੰਗਰੂਰ ਦੇ ਲੇਡੀਜ਼ ਨੇ, ਪਤਾ ਨਹੀਂ ਕੌਣ ਆ, ਪਰ ਇਹਦੇ ਵਿੱਚ ਜਿਹੜੇ ਗਵਾਹ ਨੇ, ਇੱਕ ਤਾਂ ਹਰਦੀਪ ਸਿੰਘ ਸਿੱਧੂ ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਰਾਹੀਂ ਤਾਂ ਇਹ ਵੇਚੀ ਗਈ ਆ, ਕਹਿ ਲਓ ਵੀ ਲੀਜ਼ ਤੇ ਦਿੱਤੀ ਗਈ ਆ। ਤੇ ਜਿਹੜੇ ਦੋ ਗਵਾਹ ਨੇ ਉਹ ਇੱਕ ਕੋਈ ਇੱਥੋਂ ਨੇਗੇ ਧਨੌਲੇ ਤੋਂ ਸੁਰਜੀਤ ਸਿੰਘ ਨੇ ਤੇ ਧਨੌਲਾ ਖੁਰਦ ਤੋਂ ਹਰਵੰਸ ਸਿੰਘ ਨੇ, ਦੋ ਜਾਣੇ ਗਵਾਹ ਨੇ।
ਇਹ ਸੰਗਰੂਰ ਦੇ ਬੰਦੇ ਨੂੰ ਹੀ ਕਿਉਂ ਦਿੱਤੀ ਗਈ? ਮੰਨ ਲਓ ਜੇ ਦੇਣੀ ਵੀ ਸੀ ਤਾਂ ਲੋਕਲ ਵੀ ਬੰਦੇ ਬੈਠੇ ਸੀ ਜੀ, ਜੇ ਬਾਈ ਚਾਂਸ ਇਹ ਜੀ ਦੇਣੀ ਵੀ ਸੀ ਇਹਨਾਂ ਨੇ।
ਬਾਈ ਜੀ ਇਹ ਤਾਂ ਡੰਮੀ ਆ, ਇਹਨਾਂ ਤੁਸੀਂ ਅੱਜ ਲੱਭਣ ਲੱਗ ਜਾਓ ਮਨਜੀਤ ਕੌਰ ਤਾਂ ਹੁਣ ਲੱਭਣਾ ਹੀ ਨਹੀਂ, ਕੀ ਪਤਾ ਕੌਣ ਆ, ਇਹ ਤਾਂ ਡੰਮੀ ਆ। ਇਹ ਗੱਲ ਨੂੰ ਸਮਝੋ, ਇਹ ਸੰਗਰੂਰ ਦਾ ਬਰਨਾਲੇ ਜਾਂ ਮਾਨਸਾ ਦੇ ਤਾਂ ਸ਼ੁਕਰ ਆ ਵੀ ਇਹਨਾਂ ਨੇ ਸੰਗਰੂਰ ਦਾ ਕੋਈ ਨਾਮ ਫੜਿਆ, ਕੋਈ ਰਾਸ਼ਨ ਕਾਰਡ ਲਾਤਾ ਬਸ, ਉਹ ਜਿਹੜਾ ਆਧਾਰ ਕਾਰਡ ਆ ਉਹਨਾਂ ਦਾ ਲਾਤਾ। ਇਹ ਤਾਂ ਆਪਾਂ ਲੱਭਣ ਲੱਗ ਜੇ ਆਪਾਂ ਲੱਭਣੀ ਨਹੀਂ, ਕਿਉਂਕਿ ਇਹ ਤਾਂ ਸਿਰਫ ਡੰਮੀ ਆ। ਅਸਲ ਤਾਂ ਕਬਜ਼ਾ ਇਹੀ ਕਰਨ ਜਾ ਰਿਹਾ ਜਿਹੜੇ ਇੱਥੋਂ ਦੇ ਰਾਜਨੇਤਾ ਨੇ।
ਜੇ ਆਪਾਂ ਸ਼ਹਿਰ ਦੇ ਜਮਾਂ ਉਜਾੜ ਦੇ ਏਰੀਆ 'ਚ ਚਲੇ ਜਾਈਏ, ਉੱਥੇ ਵੀ 3000 4000 ਇੱਕ ਮਕਾਨ ਦਾ ਕਿਰਾਇਆ, ਇੱਥੇ 6500 ਰੁਪਈਆ 50 ਵਿਸਵੇ ਦਾ, ਉਹ ਵੀ ਸਾਲ ਦਾ। ਕਿਵੇਂ ਦੇਖਦੇ ਹੋ ਉਹਨੂੰ?
ਸੋਨੂ ਵੀਰੇ 6500 5-6 ਹਜ਼ਾਰ ਰੁਪਈਆ ਤਾਂ ਉਹਨੇ ਦਿਨ ਦੀ ਕਮਾਈ ਆ, ਜਿਹੜਾ ਕੰਡਾ ਲੱਗਿਆ ਹੋਇਆ ਉੱਥੇ, ਜਿਹੜਾ ਕੰਡਾ ਲੱਗਿਆ ਵਾ ਉਹਦੀ ਦਿਨ ਦੀ ਕਮਾਈ ਆ ਜਿਹੜੀ ਇਹ ਸਾਲ ਦੀ ਉਹਨੂੰ ਕਿਰਾਇਆ ਦੇ ਰਹੇ ਆ।
ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਕਿਸਾਨਾਂ ਦੀ ਜ਼ਮੀਨ ਰਕਬਾ ਦਾ ਮੁੱਦਾ ਚੱਲ ਰਿਹਾ, ਦੂਜੇ ਪਾਸੇ ਇੱਕ ਇਸ ਤਰ੍ਹਾਂ ਦੇ ਜਿਹੜੇ ਸ਼ਹਿਰਾਂ 'ਚ, ਛੋਟੇ ਕਸਬਿਆਂ 'ਚ, ਜ਼ਿਲ੍ਹਿਆਂ 'ਚ ਜ਼ਮੀਨ ਨਾਮ ਕਰਾਈ ਜਾ ਰਹੀ ਹੈ ਕਿ ਪਹਿਲੇ ਸਰਕਾਰਾਂ 'ਤੇ ਇਲਜ਼ਾਮ ਲੱਗਦਾ ਸੀ ਕਿ ਜ਼ਮੀਨਾਂ 99 ਸਾਲੀ ਚੜ੍ਹਾ ਗਏ ਨੇ, ਪਰ ਹੁਣ ਇਹ ਕਹਿ ਰਹੇ ਸੀ ਅਸੀਂ ਛੁਡਾਵਾਂਗੇ, ਪਰ ਹੁਣ ਲੱਗਦਾ ਕਿ ਉਲਟ ਹੋ ਰਿਹਾ।
ਪੂਰਾ ਹੀ ਉਲਟ ਹੋ ਰਿਹਾ ਜੀ। ਅਸੀਂ ਵੀ ਸਾਰੇ ਬਾਈ ਜੀ ਬੈਠੇ, ਅਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਇਆ। ਅੱਜ ਵੀ ਉੱਥੇ ਟਰੱਕ ਆਪਰੇਟਰਾਂ ਨੇ ਇਹੀ ਕਿਹਾ, ਕਹਿੰਦੇ ਭਾਈ ਅਸੀਂ ਤਾਂ ਤੈਨੂੰ MLA ਬਣਾਤਾ ਦੋ ਵਾਰ, ਤੈਨੂੰ MP ਬਣਾਤਾ, ਕੀ ਅਸੀਂ ਆਹ ਦਿਨ ਦੇਖਣ ਵਾਸਤੇ ਤੈਨੂੰ MLA MP ਬਣਾਇਆ ਸੀ? ਲੋਕਾਂ ਨੇ ਤਾਂ ਰੀਝ ਨਾਲ ਵੋਟਾਂ ਪਾਈਆਂ ਸੀ ਵੀ ਆਮ ਆਦਮੀ ਪਾਰਟੀ ਸਰਕਾਰ ਉਹ ਕੋਈ ਨਵਾਂ ਕਰੂ। ਯਾਰ ਆਹ ਬਦਲਾਅ ਤਾਂ ਕਿਤੇ ਦੇਖੇ ਨਹੀਂ। ਕੰਡਾ ਤਾਂ ਇਹ 35 ਸਾਲਾਂ ਦਾ ਚੱਲਦਾ, ਕਿਸੇ ਕਿਸੇ ਨੇ ਕਬਜ਼ਾ ਕੀਤਾ, ਹੁਣ ਤੱਕ ਕਿਸੇ ਨੇ ਸੋਚਿਆ ਇਹਦੇ ਬਾਰੇ? ਉਹ ਸਰਕਾਰਾਂ ਸੋਚ ਨਹੀਂ ਸਕਦੀਆਂ। ਨਾਲੇ ਉਹ ਸਰਕਾਰਾਂ ਨੂੰ ਤਾਂ ਆਪਾਂ ਨਿੰਦਦੇ ਸੀ ਭਾਈ, ਉਹ ਪੁਰਾਣੀਆਂ ਸਰਕਾਰਾਂ ਨੇ, ਉਹਨਾਂ ਨੇ ਆਹ ਕਰਤਾ, ਉਹਨਾਂ ਨੇ ਉਹ ਕਰ, ਇਹਨਾਂ ਨੇ ਤਾਂ ਮਤਲਬ ਕਿ ਜਿਵੇਂ ਜਤਿੰਦਰ ਭੱਲਾ ਜੀ ਜਿਹੜੇ ਨੇ ਉਹ ਕਮੇਡੀਅਨ, ਉਹ ਕਹਿੰਦੇ ਹੁੰਦੇ ਆ ਵੀ ਇਹਨਾਂ ਨੇ ਤਾਂ ਪੁਰਾਣੇ ਵੀ ਚੰਗੇ ਕਹਾਤੇ, ਇਹਨਾਂ ਦਾ ਪੁਰਾਣੇ ਵੀ ਚੰਗੇ ਕਹਾਤੇ, ਲੋਕ ਪੁਰਾਣਿਆਂ ਨੂੰ ਵੀ ਚੰਗੇ ਕਹਿਣ ਲੱਗੇ ਵੀ ਇਹਨਾਂ ਤੋਂ ਭਾਈ ਉਹੀ ਚੰਗੇ ਸੀ। ਸੋ ਇਹ ਮਤਲਬ ਕਿ ਬਹੁਤ ਦੁਖਾਂਤ ਵਾਲੀ ਗੱਲ ਆ। ਅਸੀਂ ਮੁੱਖ ਮੰਤਰੀ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ, ਮੁੱਖ ਮੰਤਰੀ ਸਾਹਿਬ ਇਹ ਤੇ ਸਖਤ ਐਕਸ਼ਨ ਲਓ। ਤੇ ਇਕੱਲਾ ਇਹ ਤੇ ਐਕਸ਼ਨ ਇਹ ਨਹੀਂ ਲੈਣਾ ਵੀ ਇਹ ਇੰਤਕਾਲ ਵਾਪਸ ਕਰਾਉਣਾ, ਇਕੱਲਾ ਇੰਤਕਾਲ ਵਾਪਸ ਨਹੀਂ, ਇਹ ਜਿਹੜਿਆਂ ਨੇ ਇੰਤਕਾਲ ਕਰਾਇਆ, ਜਿਹਦੀ ਸ਼ਹਿ ਤੇ ਕਰਾਇਆ ਨਾ, ਸਾਰਿਆਂ ਤੇ ਵਿਜੀਲੈਂਸ ਇਨਕੁਆਇਰੀ ਕਰਾ ਕੇ ਸਾਰਿਆਂ ਤੇ ਪਰਚਾ ਦਰਜ ਹੋਣਾ ਚਾਹੀਦਾ, ਤਾਂ ਲੋਕਾਂ ਨੂੰ ਇਨਸਾਫ ਮਿਲੂਗਾ, ਤਾਂ ਟਰੱਕ ਯੂਨੀਅਨ ਦੇ ਆਪਰੇਟਰਾਂ ਨੂੰ ਇਨਸਾਫ ਮਿਲੂਗਾ।
ਇਹ ਗੱਲ ਤੁਹਾਡੇ ਸਾਹਮਣੇ ਆ ਗਈ, ਲੱਗਦਾ ਕਿ ਜ਼ਿਲ੍ਹੇ 'ਚ ਹੋਰ ਵੀ ਇਸ ਤਰ੍ਹਾਂ ਦੀ ਜਗ੍ਹਾਵਾਂ ਹੋ ਸਕਦੀਆਂ ਜਿਹੜੀਆਂ ਇਸ ਤਰ੍ਹਾਂ ਨਾ ਕਰਾਇਆ ਮਤਲਬ ਕਿ ਚੜ੍ਹ ਗਈਆਂ ਹੋਣ?
ਦੇਖੋ ਜੀ, ਇਹ ਤਾਂ ਇੱਕ ਸੰਸਥਾ ਦੀ ਜਗ੍ਹਾ ਸੀ। ਤੁਸੀਂ ਦੇਖੋ, ਇਹ ਤਾਂ ਇੱਕ ਸੰਸਥਾ ਦੀ ਜਗ੍ਹਾ ਸੀ ਨਾ, ਤਾਂ ਸਾਰੇ ਉੱਠ ਕੇ ਖੜੇ, ਪਤਾ ਲੱਗ ਗਿਆ। ਜਿਹੜੀ ਕੋਈ ਕਿਸੇ ਆਮ ਬੰਦੇ ਦੀ ਇੱਕ ਜਾਂ ਦੋ ਪਰਿਵਾਰਾਂ ਦੀ ਜਗ੍ਹਾ ਉਹ, ਉਹਨਾਂ ਦਾ ਸਰਕਾਰਾਂ ਵੀ ਡਰਾ ਲੈਂਦੀਆਂ ਨੇ। ਜਿਹੜੇ ਇਹ ਕੰਮ ਕਰ ਰਹੇ ਆ, ਜਿਹੜੇ ਰਾਜਸ਼ਾਹੀ ਨੇਤਾ ਕਰ ਰਹੇ, ਕੀ ਪਤਾ ਕਿੰਨੇ ਕੁ ਲੋਕਾਂ ਦੀਆਂ ਜ਼ਮੀਨਾਂ ਦਬਦੇ ਹੋਣਗੇ। ਸੋ ਇਹ ਗੱਲਾਂ ਖੁੱਲ੍ਹ ਕੇ ਆਉਣਗੀਆਂ, ਸ਼ਾਇਦ ਹੁਣ ਨਹੀਂ ਤਾਂ ਸਰਕਾਰ ਤੋਂ ਬਾਅਦ ਨਿਕਲਣਗੀਆਂ।
ਇੱਕ ਪਾਸੇ ਸਰਕਾਰ ਲੈਂਡ ਪੂਲਿੰਗ ਕਰ ਰਹੀ, ਦੂਜੇ ਪਾਸੇ ਲੱਗਦਾ ਕਿ ਸਰਕਾਰ ਦੀ ਇਸੇ ਆੜ 'ਚ ਆਗੂ ਵੀ ਲੱਗ ਗਏ ਲੈਂਡ ਪੂਲਿੰਗ ਕਰਨ।
ਬਾਈ ਜੀ, ਸਰਕਾਰ ਤਾਂ ਜਿਹੜਾ ਕੁਝ ਕਰ ਰਹੀ ਹੈ ਕਰ ਰਹੀ ਹੈ। ਮਤਲਬ ਕਿ ਤੁਸੀਂ ਦੇਖੋ, ਲੈਂਡ ਪੂਲਿੰਗ ਆਪਣੇ ਇੱਥੇ 300 ਕੁਛ ਏਕੜ, 317 ਏਕੜ ਜ਼ਮੀਨ ਆ ਜਿਹੜੀ ਬਰਨਾਲੇ ਦੀ, ਉਹ ਲੈਂਡ ਪੂਲਿੰਗ ਵਾਸਤੇ ਰੱਖੀ ਗਈ ਆ।
17।
ਉਹ ਇਹਨਾਂ ਨੂੰ ਮੰਗ ਪੱਤਰ ਦੇਣਗੇ ਤੇ ਇਹ ਮੂਹਰੋਂ ਉਹਨਾਂ ਨੂੰ ਫਾਇਦੇ ਗਿਣਾਈ ਜਾਂਦੇ ਆ। ਉਹ ਮਤਲਬ ਕਿ ਇੱਕ ਕਹਾਵਤ ਹੁੰਦੀ ਆ ਵੀ ਭਾਈ ਜੇ ਤੁਹਾਡਾ ਮੂੰਹ, ਕਹਿੰਦੇ ਹੁੰਦੇ ਨੇ ਤੁਹਾਨੂੰ ਰੋਣਾ ਨਹੀਂ ਆਉਂਦਾ, ਤੁਸੀਂ ਮੂੰਹ ਤਾਂ ਰੋਣ ਵਰਗਾ ਕਰ ਲਓ। ਇਹ ਉਹਨਾਂ ਨੂੰ ਫਾਇਦੇ ਗਿਣਾ ਰਹੇ ਆ। ਮਤਲਬ ਕਿ ਨਟਸ਼ੈਲ ਇਹ ਆ ਵੀ ਲੋਕਾਂ ਦੀ ਕੋਈ ਸੁਣਵਾਈ ਆ ਜਿਹੜੀ ਹੋ ਨਹੀਂ ਰਹੀ। ਪਰ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਸੱਦਾ ਦਿੰਦੇ ਆ ਵੀ ਭਾਈ ਇਕੱਠੇ ਹੋ ਜਾਓ ਇਹਨਾਂ ਦੇ ਗੁੰਡਾ ਤੰਤਰ ਦੇ ਖਿਲਾਫ। ਇਹ ਜਿਹੜਾ ਗਰੋਹ ਚੱਲ ਰਿਹਾ ਬਰਨਾਲੇ 'ਚ, ਕਿਉਂਕਿ ਧਨੌਲੇ 'ਚ ਵੀ ਤੁਸੀਂ ਸਾਰੇ ਗਵਾਹ ਹੋ ਇਸ ਗੱਲ ਦੇ, ਧਨੌਲੇ 'ਚ 90 ਲੱਖ ਰੁਪਇਆ ਉਸ ਕਿਸਾਨ ਤੋਂ ਮੰਗਿਆ ਗਿਆ। ਸਾਡੇ ਉਹਦੇ ਵਿੱਚ ਪੈਣ ਦੇ ਲਾਰੇ, ਉਹ ਮੁੱਦਾ ਹਾਈਲਾਈਟ ਕਰਨ ਤੇ ਲਈ ਜਦੋਂ ਅਸੀਂ ਮੁੱਦਾ ਚੱਕਿਆ, ਉਹ ਅਸੀਂ ਮੁੱਦਾ ਲੋਕਾਂ ਦੀ ਕਚਹਿਰੀ 'ਚ ਮੈਂ ਲੈ ਕੇ ਗਿਆ, ਫੇਰ ਜਾ ਕੇ ਉਹ ਵਿਚਾਰੇ ਦਾ ਕਿਤੇ ਉਹ ਜ਼ਿਮੀਂਦਾਰ ਕਿਸਾਨ ਦਾ ਇਹਨਾਂ ਨੇ ਖਹਿੜਾ ਛੁੱਟਿਆ, ਜਦੋਂ 90 ਲੱਖ ਰੁਪਇਆ ਮੰਗਦੇ ਸੀ। ਇਹੀ ਇੱਥੋਂ ਦੇ ਲੀਡਰ, ਇਹੀ ਇੱਥੋਂ ਦੇ ਪ੍ਰਧਾਨ, ਇਹੀ ਇੱਥੋਂ ਦਾ ਹਲਕਾ ਇੰਚਾਰਜ, ਇਹੀ ਉਹਦੀ ਮਾਸੀ ਦਾ ਮੁੰਡਾ, ਸਾਰੇ ਰਲੇ ਹੋਏ ਸੀ। ਇਸ 'ਚ ਵੀ ਇਹ ਸਾਰੇ ਰਲੇ ਹੋਏ ਆ। ਸੋ ਮੈਂ ਸਮਝਦਾ ਇਹਨਾਂ ਨੂੰ ਮੂੰਹ ਤੋੜ ਜਵਾਬ ਆ ਜਿਹੜਾ ਅਸੀਂ ਦੇਵਾਂਗੇ। ਪਰ ਅਸੀਂ ਕਿਤੇ ਨਾ ਕਿਤੇ ਸਾਡੇ ਕੋਨੇ 'ਚ ਸਾਨੂੰ ਆਸ ਆ ਵੀ ਮੁੱਖ ਮੰਤਰੀ ਪੰਜਾਬ ਆ ਜਿਹੜਾ, ਜੇ ਉਹਨਾਂ ਤੱਕ ਇਹ ਗੱਲ ਪਹੁੰਚਦੀ ਆ ਤਾਂ ਇਹ 'ਤੇ ਸਖਤ ਫੈਸਲਾ ਲੈਣਗੇ। ਸਾਨੂੰ ਉਮੀਦ ਆ ਵੀ ਇਹਨਾਂ ਤੇ ਇਨਕੁਆਇਰੀ ਆ ਜਿਹੜੀ ਇਹ 'ਤੇ ਬੈਠੂਗੀ।
ਜਿਵੇਂ ਬਾਈ ਜੀ ਵਿਰੋਧੀ ਧਿਰ ਕਹਿਣ ਲੱਗ ਜਾਂਦਾ ਕਿ ਇਹ ਇੱਕ ਰਾਜਨੀਤਿਕ ਮੁੱਦਾ ਹੈ ਜਿਹੜੀ।
ਦੇਖੋ ਜੀ, ਮੈਂ ਤਾਂ ਰਾਜਨੀਤਿਕ ਲੜਾਈ ਤਾਂ ਮੇਰੀ ਤਾਂ ਹੋਵੇ ਨਾ, ਮੈਂ ਕੋਈ ਹੁਣ ਪਾਰਟੀ ਜੁਆਇਨ ਕਰਕੇ ਕੋਈ ਬੋਲਾਂ, ਕੋਈ ਕਿਸੇ ਪਾਰਟੀ ਦੇ ਹੱਕ 'ਚ ਬੋਲਾਂ। ਮੈਂ ਤਾਂ ਕਹਿਣਾ ਆਹ ਸਾਰੀ ਯੂਨੀਅਨ ਆ, ਯੂਨੀਅਨ ਨੇ, ਮੈਂ ਆਜ਼ਾਦ ਆ, ਮੈਨੂੰ ਆਜ਼ਾਦ ਨੂੰ ਉਹਨਾਂ ਨੇ ਵੋਟਾਂ ਪਾਈਆਂ ਸਾਰੀਆਂ ਨੇ, ਉਦੋਂ ਮੈਂ ਕਿਸੇ ਪਾਰਟੀ 'ਚ ਵੀ ਨਹੀਂ ਸੀ। ਮਤਲਬ ਕਿ ਜੇ ਲੋਕ ਮੇਰੇ ਨਾਲ ਆਜ਼ਾਦ ਨਾਲ ਖੜ੍ਹੇ ਆ ਤਾਂ ਮੇਰਾ ਫਰਜ਼ ਬਣਦਾ ਉਹਨਾਂ ਨਾਲ ਖੜ੍ਹਨਾ। ਮੈਂ ਤਾਂ ਉਹਨਾਂ ਦਾ ਮੁੱਲ ਮੋੜ ਰਿਹਾ। ਅਗਲੀ ਗੱਲ ਤਾਂ ਅੱਗੇ ਦੇਖੀ ਜਾਊ। ਸਾਡੀ ਰਾਜਨੀਤਿਕ ਜਿਹੜੀ ਲਾਈਫ ਰਹੇ ਨਾ ਰਹੇ, ਅਸੀਂ ਜਿਹੜੀਆਂ ਸਾਨੂੰ ਵੋਟਾਂ ਪਾਈਆਂ ਨੇ, ਅਸੀਂ ਉਹਦਾ ਪਹਿਲਾਂ ਉਹਦਾ ਮੁੱਲ ਮੋੜਾਂਗੇ, ਫਿਰ ਅਸੀਂ ਅਗਲੀ ਕਚਹਿਰੀ ਜਾਵਾਂਗੇ।
ਜਿਹੜੀ ਤੁਹਾਡੀ ਲੜਾਈ ਹੈ ਕਿ ਇਹ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ ਧੱਕਾਸ਼ਾਹੀ ਤੇ
ਬਿਲਕੁਲ ਰਹੂਗੀ ਜੀ। ਬਰਨਾਲੇ 'ਚ ਅਸੀਂ ਘੱਟੋ ਘੱਟ ਬਰਨਾਲੇ 'ਚ ਨਹੀਂ ਮੈਂ ਇਹ ਹੋਣ ਦਿੰਦਾ, ਬਰਨਾਲੇ ਜ਼ਿਲ੍ਹੇ 'ਚ ਅਸੀਂ ਇਹੋ ਜਿਹਾ ਕੋਈ ਜਿਹੜਾ ਕੋਈ ਵੀ ਲੀਡਰ ਆ, ਜੇ ਕੋਈ ਭੁਲੇਖੇ ਪਾਲੀ ਬੈਠਾ ਵੀ ਅਸੀਂ ਕਿਸੇ ਤੇ ਕਬਜ਼ਾ ਕਰ ਲਾਂਗੇ, ਪੂਰੇ ਬਰਨਾਲੇ ਜ਼ਿਲ੍ਹੇ ਤਾਂ ਨਹੀਂ ਅਸੀਂ ਹੋਣ ਦਿੰਦੇ।
ਜਿਵੇਂ ਕਿਤੇ ਵੀ ਹੁਣ ਕੋਈ ਧੱਕਾਸ਼ਾਹੀ ਹੁੰਦੀ ਹੈ, ਬੇਇਨਸਾਫੀ ਹੁੰਦੀ ਹੈ, ਤਾਂ ਤੁਹਾਨੂੰ ਬਾਠ ਸਾਹਿਬ ਨੂੰ ਯਾਦ ਕਰਦੇ ਨੇ, ਬਾਠ ਸਾਹਿਬ ਨੂੰ ਬੁਲਾ ਲਓ ਜਾਂ ਬਾਠ ਸਾਹਿਬ ਆ ਗਏ। ਤਾਂ ਇਹਨੂੰ ਲੋਕਾਂ ਦੇ ਵਿਸ਼ਵਾਸ ਨੂੰ ਕਿਵੇਂ ਦੇਖਦੇ ਹੋ ਕਿ ਹੋਰ ਲੀਡਰ ਹੈ ਨਹੀਂ ਜਾਂ ਬਾਕੀ ਪਾਰਟੀਆਂ ਦੇ ਲੀਡਰ ਸੁੱਤੇ ਪਏ ਨੇ?
ਦੇਖੋ ਜੀ, ਇਹ ਮੈਂ ਤਾਂ ਇਹ ਸਮਝਦਾ ਵੀ ਵਿਰੋਧੀ ਧਿਰ ਆ ਜਿਹੜੀ, ਉਹ ਵੀ ਆਪਣਾ ਰੋਲ ਆ ਜਿਹੜਾ ਪ੍ਰੋਪਰ ਨਿਭਾ ਨਹੀਂ ਰਹੀ। ਵਿਰੋਧੀ ਧਿਰ ਵੀ ਸਿਰਫ ਫੇਸਬੁੱਕਾਂ 'ਤੇ ਪੋਸਟਾਂ ਪਾਉਣ ਜਾਂ ਮਤਲਬ ਕਿ ਲੋਕਾਂ ਦੇ ਭੋਗਾਂ 'ਤੇ ਜਾਣ ਤੱਕ, ਚਲੋ ਦੁੱਖ ਸੁੱਖ 'ਚ ਜਾਣਾ ਹੁੰਦਾ, ਪਰ ਉੱਥੇ ਤੱਕ ਹੀ ਸੀਮਤ ਆ। ਕੋਈ ਮਤਲਬ ਕਿ ਸੋਲਿਡ ਜਿਹੜਾ ਰੋਲ ਆ, ਜਿਹੜਾ ਵਿਧਾਨ ਸਭਾ 'ਚ ਰੋਲ ਆ ਜਿਹੜਾ, ਉਹ ਉਹਨਾਂ ਨੂੰ ਅਦਾ ਕਰਨਾ ਚਾਹੀਦਾ, ਪਰ ਉਹ ਇਹੋ ਜਿਹਾ ਅਦਾ ਕਰ ਨਹੀਂ ਰਹੇ ਵੀ ਸੌਰੀ ਟੂ ਸੇ, ਪਰ ਇਹ ਵਿਰੋਧੀ ਧਿਰ ਨੂੰ ਜੋ ਕਰਨਾ ਚਾਹੀਦਾ ਉਹ ਨਹੀਂ ਕਰ ਰਹੇ। ਪਰ ਕੋਈ ਨਾ, ਅਸੀਂ ਹੈਗੇ ਆ, ਅਸੀਂ ਚਾਹੇ ਸਾਨੂੰ ਵਿਰੋਧੀ ਮੰਨ ਲਓ, ਕਿਉਂਕਿ ਇੱਥੋਂ ਦੇ ਐਮਪੀ ਮੀਤ ਹੇਅਰ ਜੀ ਕਹਿੰਦੇ ਆ, ਮੈਂ ਇੱਕ ਦੋ ਕੱਲ੍ਹ ਇੰਟਰਵਿਊ ਸੁਣ ਰਿਹਾ ਸੀ, ਕਹਿੰਦੇ ਜੀ ਵਿਰੋਧੀ ਦਾ ਵਿਰੋਧ ਕਰਨ ਨੂੰ ਵਿਰੋਧ ਕਰਦੇ ਆ। ਉਹ ਭਲਿਆ ਮਾਨਸਾ, ਲੋਕ ਜਾਣ ਕਿੱਥੇ? ਤੁਸੀਂ ਲੋਕਾਂ ਦੇ ਕਬਜ਼ੇ ਕਰਾਉਣੇ ਸ਼ੁਰੂ ਕਰਤੇ ਯਾਰ, ਲੋਕ ਜਾਣ ਕਿੱਥੇ? ਹਜੇ ਲੋਕ ਵਿਰੋਧ ਵੀ ਨਾ ਕਰਨ, ਇਹਦਾ ਮਤਲਬ ਤੁਸੀਂ ਤਾਂ ਇਹ ਕਹਿੰਦੇ ਹੋ ਵੀ ਨਾਲੇ ਅਸੀਂ ਇਹਨਾਂ ਨੂੰ ਕੁੱਟਾਂਗੇ, ਨਾਲੇ ਇਹਨਾਂ ਨੂੰ ਲੁੱਟਾਂਗੇ, ਨਾਲੇ ਇਹਨਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਕਰਾਂਗੇ, ਇਹ ਬੋਲਣ ਵੀ ਨਾ। ਚਾਹੇ ਅਸੀਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰ ਲਈਏ, ਚਾਹੇ ਕਿਸੇ ਦੇ ਘਰ ਤੇ ਕਬਜ਼ਾ ਕਰ ਲਈਏ, ਬੋਲਣ ਵੀ ਨਾ। ਤੁਸੀਂ ਇਹ ਤਾਂ ਕਹਿੰਦੇ ਵਿਰੋਧ ਕਰਨ ਨੂੰ ਵਿਰੋਧ ਕਰਦੇ ਆ। ਆਹ ਅਸੀਂ ਕਰ ਲਿਆ, ਮੈਂ ਮੇਰੀਆਂ ਆਹ ਪ੍ਰੈਸ ਕਾਨਫਰੰਸ ਕਰ ਰਿਹਾ, ਮੈਂ ਅੱਜ ਸਵੇਰ ਦਾ ਬੋਲੀ ਜਾਂਦਾ, ਇਹਦਾ ਜਵਾਬ ਦਿਓ ਤੁਸੀਂ। ਤੁਸੀਂ ਆਓ ਮੀਡੀਆ ਦੇ ਸਾਹਮਣੇ, ਕਹੋ ਜੀ ਬਾਈ ਅਸੀਂ ਇਹ ਨਹੀਂ ਕਰਾਇਆ, ਇਹ ਕਿਸੇ ਹੋਰ ਨੇ ਕਰਾ ਲਿਆ, ਤੁਹਾਡਾ ਬੰਦੇ ਦੀ ਵਿੱਚ ਫੋਟੋ ਆ, ਵਿੱਚ ਉਹਦਾ ਨਾਮ ਆ ਜਿਹਨੇ ਕਰਾਇਆ, ਕਹੋ ਵੀ ਅਸੀਂ ਸਾਡਾ ਕੋਈ ਹਿੱਸੇਦਾਰੀ ਨਹੀਂ ਹੈਗੀ ਇਹ 'ਚ।
ਪਹਿਲਾਂ ਧਮਕੀ ਮਿਲੀ ਸੀ ਐਮਐਲਏ, ਜਿਹੜਾ ਮੌਜੂਦਾ ਐਮਐਲਏ ਕੁਲਦੀਪ ਸਿੰਘ ਕਾਲਟਰ ਨੂੰ ਲੈਂਡ ਪੂਲਿੰਗ ਮਾਮਲੇ 'ਚ, ਕੀ ਲੱਗਦਾ ਕਿ ਤੁਹਾਨੂੰ ਵੀ ਧਮਕੀ ਮਿਲ ਸਕਦੀ ਤੁਸੀਂ ਇਸ ਮਾਮਲੇ ਨੂੰ?
ਤਾਂ ਦੇਖੋ, ਤੇ ਜੇ ਧਮਕੀਆਂ ਤੋਂ ਡਰਨਾ ਹੁੰਦਾ ਉਦੋਂ ਸਰਕਾਰ ਨਾਲ ਮੱਥਾ ਨਾ ਲਾਉਂਦੇ, ਉਦੋਂ ਸਰਕਾਰ ਨਾਲ ਮੱਥਾ ਲਾਇਆ ਕੋਈ, ਉਹ ਪ੍ਰਮਾਤਮਾ ਦੀ ਬਖਸ਼ਿਸ਼ ਆ। ਜੇ ਜਿੰਨਾ ਜੀਵਨ ਲਿਖਿਆ ਉਹਨੇ ਓਨਾ ਹੀ ਜੀਵਨ ਹੰਢਾਉਣਾ। ਕੋਈ ਗੱਲ ਨਹੀਂ, ਧਮਕੀਆਂ ਧਮਕੀਆਂ ਜੇ ਦੇ ਵੀ ਦੇਣਗੇ ਤਾਂ ਵੀ ਕੋਈ ਫਰਕ ਨਹੀਂ।